ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਿੱਖਾਂ ਦੇ ਬੱਚੇ ਟੋਪੀ ਪਾਉਂਦੇ ਹਨ, ਅੱਜ ਕੱਲ੍ਹ ਰਿਵਾਜ ਤੁਰ ਪਿਆ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮੇਰੀ ਉਸ ਤੋਂ ਇੰਨੀ ਨਾਰਾਜ਼ਗੀ ਹੈ ਕਿ ਸਿੱਖਾਂ ਦੇ ਘਰ ਤੂੰ ਜਨਮ ਲੈ ਕੇ ਤੂੰ ਟੋਪੀ ਪਾਉਂਦਾ ਹੈ, ਤੈਨੂੰ 7 ਜਨਮ ਕੋਹੜੀ ਦੇ ਮਿਲਣਗੇ। ਗੌਰ ਕਰਿਓ ਜੀ, ਪੱਗ ਵੀ ਖੋਲ੍ਹ ਕੇ ਬੰਨੋ, ਮਾਇਆ ਵਾਲੀ ਨਹੀਂ ਜੋ 10-10 ਦਿਨ ਉਹ ਹੀ ਪਾ ਲੈਂਦੇ ਹਨ। ਇਹਨਾਂ ਰਹਿਤਨਾਮਿਆਂ ਤੋਂ ਸਾਨੂੰ ਜੀਵਨ ਨੂੰ ਗੁਰੂ ਦੇ ਮੁਤਾਬਕ ਢਾਲਣ ਦੀਆਂ ਬਹੁਤ ਸੋਝੀਆਂ ਮਿਲਦੀਆਂ ਹਨ। ਕੇਸਾਂ ਦੀ ਬੇਅਦਬੀ ਵੀ ਸਿੱਖ ਨੇ ਜੀਵਨ ਵਿੱਚ ਭੁੱਲ ਕੇ ਵੀ ਨਹੀਂ ਕਰਨੀ ਤੇ ਕੇਸਾਂ ਦੇ ਸਤਿਕਾਰ ਲਈ, ਕੇਸਾਂ ਦੀ ਆਨ ਬਾਨ ਸ਼ਾਨ ਲਈ ਸਿੱਖ ਨੇ ਆਪਣੇ ਸਿਰ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਦਸਤਾਰ ਸਜਾਉਣੀ ਹੈ। ਹਰ ਧਰਮ ਦਾ ਕਰੋ ਸਤਿਕਾਰ, ਸਿੱਖ ਲਈ ਹੈ ਜ਼ਰੂਰੀ ਕੇਸ ਤੇ ਦਸਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।